ਵਿਸ਼ਾ ਤੁਹਾਨੂੰ ਬਾਖੂਬੀ ਮਾਲੂਮ ਹੈ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਇੱਥੇ ਵਿਦਿਆਰਥੀਆਂ ਦੇ ਮਸਲੇ ਨੇ, ਉਹ ਦਿਨ ਪਰ ਦਿਨ ਉਹਨਾਂ ਨੂੰ ਆਧੁਨਿਕਤਾ ਕੀ ਕਰਦੇ ਜਾਣਾ, ਉਹਨਾਂ ਦੇ ਵਿੱਚ ਵਾਧਾ ਤਾਂ ਕੀ ਕਰਦੇ ਜਾਣਾ, ਜਾਂ ਉਹਨਾਂ ਨੂੰ ਹੋਰ ਠੀਕ ਤਾਂ ਕੀ ਕਰਦੇ ਜਾਣਾ, ਉਹ ਜਿਹੜੇ ਸਤਰ ਤੇ ਖੜ੍ਹੇ ਨੇ ਉਹਦੇ ਤੋਂ ਵੀ ਡਿੱਗਦੇ ਜਾ ਰਹੇ ਨੇ। ਤੇ ਇਹ ਮਸਲੇ ਨੇ ਜਿਹੜੇ ਵਿਦਿਆਰਥੀਆਂ ਦੇ ਲਈ ਖੜ੍ਹੇ ਹੁੰਦੇ ਨੇ, ਇਹ ਮਸਲਿਆਂ ਦਾ ਅਸਰ ਕੀ ਸਾਨੂੰ ਮਹਿਸੂਸ ਹੁੰਦਾ ਹੈ? ਕੀ ਸਾਨੂੰ ਇਹ ਲੱਗਦਾ ਹੈ ਕਿ ਇਹ ਮਸਲੇ, ਚਲੋ ਇਹ ਮਹਿਸੂਸ ਤਾਂ ਹੁੰਦਾ ਹੋਊਗਾ ਕਿ ਇਹ ਮਸਲੇ ਨੇ ਜਿਹੜੇ ਇਹ ਹੈਗੇ ਨੇ, ਕੀ ਸਾਨੂੰ ਇਹ ਮਹਿਸੂਸ ਹੁੰਦਾ ਕਿ ਇਹ ਮਸਲੇ ਹੱਲ ਹੋਣੇ ਚਾਹੀਦੇ ਨੇ ਤੇ ਸਾਨੂੰ ਇਹਦੇ ਉੱਤੇ ਲੜਨਾ ਚਾਹੀਦਾ? ਅੱਜ ਅਸੀਂ ਇਸ ਗੱਲ ਦੇ ਲਈ ਖੜ੍ਹੇ ਇੱਥੇ ਆਏ ਹਾਂ ਕਿ ਸਾਨੂੰ ਇਹ ਮਸਲਿਆਂ ਦੇ ਹੱਲ ਦੇ ਲਈ ਅੱਗੇ ਵਧਣਾ ਚਾਹੀਦਾ ਹੈ ਤੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮਨਵਾਉਣੀਆਂ ਚਾਹੀਦੀਆਂ ਨੇ। ਪੰਜਾਬੀ ਯੂਨੀਵਰਸਿਟੀ ਦੇ ਲਈ ਅਸੀਂ ਮੀਟਿੰਗਾਂ ਦੇ ਵਿੱਚ ਤੁਹਾਡੇ ਇੱਥੇ ਇਸ ਮੰਚ ਨੂੰ, ਤੁਹਾਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਅਸੀਂ ਆਪ ਲੀਡਰਸ਼ਿਪ ਇਹਨਾਂ ਨਾਲ ਮੂੰਹ ਮੱਥੇ ਲੱਗ ਚੁੱਕੀ ਹੈ ਇਹਨਾਂ ਮਸਲਿਆਂ ਨੂੰ ਲੈ ਕੇ। ਤੇ ਇਹਨਾਂ ਦੇ ਜਵਾਬ ਸੁਣ ਲਓ। ਇਹਨਾਂ ਦੇ ਜਵਾਬ ਨੇ ਕਿ ਯੂਨੀਵਰਸਿਟੀ ਘਾਟੇ ਦੇ ਵਿੱਚ ਹੈ। ਫਿਰ ਯੂਨੀਵਰਸਿਟੀ ਦਾ ਵਿਦਿਆਰਥੀਆਂ ਦੇ ਫੀਸਾਂ ਨਾਲ ਘਾਟਾ ਪੂਰਾ ਕਰੋਗੇ? ਇਹਦਾ ਤੁਸੀਂ 500% ਫੀਸਾਂ ਵਧਾ ਦਿਓ, ਘਾਟਾ ਤਾਂ ਤਾਂ ਨਹੀਂ ਪੂਰਾ ਹੁੰਦਾ। ਇਹ ਪਬਲਿਕ ਅਦਾਰਾ ਹੈ, ਯੂਨੀਵਰਸਿਟੀਆਂ ਨੇ ਜਿਹੜੀਆਂ ਪਬਲਿਕ ਯੂਨੀਵਰਸਿਟੀਆਂ ਨੇ, ਇਹ ਗਵਰਨਮੈਂਟ ਦੇ ਫੰਡ ਨਾਲ ਹੀ ਚੱਲਦੀਆਂ ਹੁੰਦੀਆਂ ਨੇ। ਇਹ ਲੋਕਾਂ ਦੀ ਯੂਨੀਵਰਸਿਟੀ ਹੈ। ਇਹਨੂੰ ਜਾਣ ਬੁੱਝ ਕੇ ਖਤਮ ਕਰਨ ਦੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਨੇ ਜਿਹੜੇ ਅੰਦਰ ਬੈਠੇ ਨੇ, ਜਿਹੜੇ ਅਹੁਦਿਆਂ ਤੇ ਬਿਰਾਜਮਾਨ ਨੇ। ਇਹ ਕੀ ਕਹਿੰਦੇ ਨੇ? ਤੁਸੀਂ ਧਰਨਾ ਨਾ ਲਾਓ, ਯੂਨੀਵਰਸਿਟੀ ਬਦਨਾਮ ਹੁੰਦੀ ਹੈ। ਧਰਨੇ ਤੇ ਮੁਲਾਜ਼ਮ ਬੈਠੇ ਨੇ, ਧਰਨੇ ਤੇ ਆਪਾਂ ਬੈਠੇ ਆ। ਇਹ ਸਾਰੇ ਬਹੁਤ ਗਿਣਤੀ ਨੇ ਜਿਹੜੇ ਇਹ ਬੇਵਕੂਫ ਹੋ ਗਏ ਤੇ ਅੰਦਰ ਕੁਰਸੀਆਂ ਤੇ ਬੈਠੇ ਇਹ ਚਤਰ ਹੋ ਗਏ, ਸਿਰਫ ਇੰਨੀ ਗੱਲ ਕਹਿ ਕੇ ਕਿ ਯੂਨੀਵਰਸਿਟੀ ਬਦਨਾਮ ਹੁੰਦੀ ਹੈ। ਯੂਨੀਵਰਸਿਟੀ ਇਸ ਗੱਲ ਨਾਲ, ਧਰਨੇ ਨਾਲ ਬਦਨਾਮ ਨਹੀਂ ਹੁੰਦੀ, ਤੁਹਾਡੀਆਂ ਕਰਤੂਤਾਂ ਨਾਲ ਬਦਨਾਮ ਹੁੰਦੀ ਹੈ ਕਿ ਤੁਸੀਂ ਇੱਥੇ ਵਿਦਿਆਰਥੀਆਂ ਦੀਆਂ ਫੀਸਾਂ ਦੇ ਵਿੱਚ ਵਾਧਾ ਕਰਦੇ ਹੋ, ਵਿਦਿਆਰਥੀਆਂ ਦੀਆਂ ਸਹੂਲਤਾਂ ਉਹਨਾਂ ਤੋਂ ਖੋਹੰਦੇ ਹੋ, ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਕੱਟ ਲਾਉਂਦੇ ਹੋ, ਮੁਲਾਜ਼ਮਾਂ ਦੀਆਂ ਤਨਖਾਹਾਂ ਕਈ ਕਈ ਮਹੀਨੇ ਨਹੀਂ ਪਾਉਂਦੇ। ਇਹ ਤੁਹਾਡੀਆਂ ਕਰਤੂਤਾਂ ਨੇ। ਇਹ ਅਸੀਂ ਤਾਂ ਆਪਣੇ ਅਧਿਕਾਰ ਲੈਣ ਆਏ ਹਾਂ। ਤੇ ਫਿਰ ਇਸ ਹਿਸਾਬ ਨਾਲ ਤਾਂ ਪੰਜਾਬ ਵੀ ਬਦਨਾਮ ਹੋ ਰਿਹਾ। ਜੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਲੈਂਡ ਪੂਲਿੰਗ ਦੇ ਖਿਲਾਫ ਮੋਰਚਾ ਲਾਇਆ ਤੇ ਉਹ ਜਿੱਤਿਆ, ਤੇ ਫਿਰ ਤਾਂ ਤੁਸੀਂ ਕਹੋਗੇ ਵੀ ਪੰਜਾਬ ਬਦਨਾਮ ਹੋ ਰਿਹਾ, ਤੁਸੀਂ ਧਰਨੇ ਨਾ ਲਾਓ। ਕਰਤੂਤਾਂ ਤੁਸੀਂ ਕਰੋ, ਅਸੀਂ ਵਿਰੋਧ ਵੀ ਨਾ ਜਤਾਈਏ। ਤੁਸੀਂ ਫੀਸਾਂ ਵਧਾਓ, ਤੁਸੀਂ ਹੋਸਟਲ ਨਾ ਬਣਾਓ, ਤੁਸੀਂ ਅੰਦਰ ਖਾਤੇ ਸਾਰਾ ਕੁਝ ਕਰੋ ਤੇ ਅਸੀਂ ਵਿਰੋਧ ਨਾ ਜਤਾਈਏ, ਅਸੀਂ ਰੋਈਏ ਵੀ ਨਾ।
ਜਦੋਂ ਬੱਚੇ ਨੂੰ ਭੁੱਖ ਲੱਗਦੀ ਹੈ ਤਾਂ ਉਹ ਵੀ ਰੋ ਕੇ ਮਾਂ ਤੋਂ ਦੁੱਧ ਮੰਗਦਾ ਹੈ। ਤੇ ਅਸੀਂ ਤਾਂ ਫਿਰ ਵੀ ਮੈਚੁਰ ਹਾਂ, ਅਸੀਂ ਕਿਉਂ ਨਹੀਂ ਆਪਣੇ ਹੱਕਾਂ ਦੇ ਲਈ ਬੋਲਾਂਗੇ? ਇਹਨਾਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਘਾਟੇ 'ਚ ਹੈ, ਬਦਨਾਮ ਹੁੰਦੀ ਹੈ। ਇਹਨਾਂ ਦੀ ਯੂਨੀਵਰਸਿਟੀਆਂ, ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਉਹਨਾਂ ਨਾਲ ਵੀ ਕੰਪੈਰੀਜ਼ਨ ਕਰਕੇ ਦੇਖ ਲਓ। ਉੱਥੇ ਵਿਦਿਆਰਥੀਆਂ ਨੂੰ, ਖਜ਼ਾਨਚੀਆਂ ਨੂੰ ਸਟਾਈਫੰਡ ਦਿੱਤੇ ਜਾਂਦੇ ਵੀ ਤੁਸੀਂ ਪੜ੍ਹੋ, ਖੋਜ ਕਰੋ, ਅਸੀਂ ਤੁਹਾਡੇ ਨਾਲ ਹੈ। ਤੇ ਉਹ ਯੂਨੀਵਰਸਿਟੀਆਂ ਤਰੱਕੀਆਂ ਕਰ ਰਹੀਆਂ ਨੇ, ਹਾਰਵਰਡ ਵਰਗੀਆਂ ਯੂਨੀਵਰਸਿਟੀਆਂ। ਅਸੀਂ ਰੀਸ ਕਰ ਲਾਂਗੇ ਉਹਨਾਂ ਯੂਨੀਵਰਸਿਟੀਆਂ ਦੀ? ਕਿਵੇਂ ਕਰ ਲਾਂਗੇ ਜਦੋਂ ਸਰਕਾਰ ਸਾਡੇ ਨਾਲ ਨਹੀਂ? ਸਰਕਾਰਾਂ ਦਾ ਇਹ ਰੁਖ ਲੋਕ ਵਿਰੋਧੀ ਹੈ। ਇੱਥੋਂ ਇਹ ਜ਼ਾਹਰ ਹੁੰਦਾ ਹੈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਥੋਂ ਦੇ ਕੋਈ ਰੈਗੂਲਰ ਫੈਕਲਟੀ ਹੈ ਜਿਹੜੀ ਪੜ੍ਹਾਉਣ ਵਾਲੀ, ਉਹਦੀ ਕਿੰਨੀ ਵੱਡੀ ਕਮੀ ਹੈ। ਅਸੀਂ ਕਹਿੰਦੇ ਹਾਂ ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਉੱਤੇ ਬਣੀ ਹੋਈ ਦੂਜੀ ਯੂਨੀਵਰਸਿਟੀ ਹੈ, ਤੇ ਪਰ ਇੱਥੇ ਪੰਜਾਬੀ ਦਾ ਸਲੂਕ ਕੀ ਹੁੰਦਾ ਹੈ? ਪੰਜਾਬੀ ਦੇ ਜਿੰਨੇ ਵੀ ਸਾਰੇ ਤੁਹਾਨੂੰ ਪੜ੍ਹਾਉਣੇ ਵਾਲੇ, ਜਿੰਨੇ ਵੀ ਬੈਚਲਰ ਦੇ ਵਿੱਚ ਕੰਪਲਸਰੀ ਪੰਜਾਬੀ ਲੱਗੀ ਹੋਈ ਹੈ, ਤੁਹਾਨੂੰ ਪੜ੍ਹਾਉਣ ਵਾਲੇ ਕੀ ਰੈਗੂਲਰ ਆਉਂਦੇ ਨੇ? ਤੁਹਾਨੂੰ ਪਤਾ ਹੈ ਕਿ ਉਹ ਰੈਗੂਲਰ ਪ੍ਰੋਫੈਸਰ ਨੇ, ਰੈਗੂਲਰ ਫੈਕਲਟੀ ਹੈ? ਤੇ ਫਿਰ ਸਾਨੂੰ ਤਾਂ ਰੈਗੂਲਰ ਚਾਹੀਦਾ ਨਾ ਬੰਦਾ, ਜਿਹੜਾ ਵੀ ਵੈਲ ਐਲੀਜੀਬਲ ਹੋਵੇ ਬੰਦਾ, ਉਹ ਚਾਹੀਦਾ। ਪੰਜਾਬੀ, ਤੁਸੀਂ ਕਹਿੰਦੇ ਹੋ ਵੀ ਅਸੀਂ ਪੰਜਾਬੀ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਤੇ ਤੁਸੀਂ ਪੰਜਾਬੀ ਦੇ ਵਿੱਚ ਫੈਕਲਟੀ ਨੂੰ ਕਿਉਂ ਨਹੀਂ ਭਰਤੀ ਕਰਦੇ? ਪੰਜਾਬੀ ਵਿਭਾਗ ਦੇ ਵਿੱਚ ਛੇ ਅਧਿਆਪਕ ਰਹਿ ਗਏ ਕੁੱਲ ਰੈਗੂਲਰ, ਜਿੱਥੇ 25 ਤੋਂ 30 ਰੈਗੂਲਰ ਫੈਕਲਟੀ ਚਾਹੀਦੀ ਹੈ ਪੰਜਾਬੀ ਲਈ। ਸੋ ਇਹਦਾ ਪੰਜਾਬੀ ਨਾਲ ਸਲੂਕ ਹੈ, ਜਿਹਦਾ ਜਿਹੜਾ ਬੇਸ ਹੈ, ਜਿਹੜੀ ਨੀਂਹ ਹੈ ਪੰਜਾਬੀ ਯੂਨੀਵਰਸਿਟੀ ਦੀ, ਤੁਸੀਂ ਉਹਨੂੰ ਇਹ ਨਹੀਂ ਪੁੱਛ ਰਹੇ, ਤੇ ਤੁਸੀਂ ਹੋਰ ਬਾਕੀ ਸਬਜੈਕਟਾਂ ਨਾਲ ਉਹਦਾ ਕੀ ਸਲੂਕ ਹੋਊਗਾ? ਕਈ ਵਿਭਾਗਾਂ ਦੇ ਵਿੱਚ ਤਾਂ ਇੱਕ ਇੱਕ ਪ੍ਰੋਫੈਸਰ ਰਹਿ ਗਿਆ। ਜਿਹੜੀ ਪਹਿਲਾਂ ਸਾਥੀ ਗੱਲ ਕਰਕੇ ਗਏ ਨੇ, ਤਾਂ ਤੁਸੀਂ ਪਲਾਨ ਨਾਲ ਯੂਨੀਵਰਸਿਟੀ ਖਤਮ ਕਰ ਰਹੇ ਹੋ। ਤੁਸੀਂ ਪਬਲਿਕ ਅਦਾਰੇ ਨੂੰ ਜਾਣ ਬੁੱਝ ਕੇ ਅੱਗੇ ਲਿਆਉਣਾ ਚਾਹੁੰਦੇ ਹੋ ਤਾਂ ਕਿ ਉਹਨਾਂ ਦੀਆਂ ਜੇਬਾਂ ਭਰਨ ਤੇ ਸਾਡੀਆਂ ਜੇਬਾਂ ਖਾਲੀ ਹੋਣ। ਇਹਦਾ ਮਤਲਬ ਇਹ ਪਲਾਨ ਨਾਲ ਹੈ ਨਾ, ਚੀਜ਼ਾਂ ਤਾਂ ਸਾਫ਼ ਨੇ, ਸਰਫੇਸ ਦੇ ਉੱਤੇ ਨੇ ਇਹ ਚੀਜ਼ਾਂ ਦਾ, ਅੰਦਰ ਤਾਂ ਹੈ ਨਹੀਂ ਵੀ ਚੀਜ਼ਾਂ ਨਾ ਸਮਝ ਆਉਣ। ਸੋ ਇਹ ਸਾਡੇ ਜਿਹੜੇ ਮਸਲੇ ਨੇ ਤੇ ਯੂਨੀਵਰਸਿਟੀ, ਮੈਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇਸ ਗੱਲ ਦੇ ਲਈ ਤੁਹਾਡੇ ਨਾਲ ਆ, ਇਸ ਲੜਾਈ ਨੂੰ ਅੱਗੇ ਵਧਾਉਣਾ ਚਾਹੀਦਾ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੀ ਜਿਹੜੀਆਂ ਫੀਸਾਂ ਉਹ ਵਧਣੀਆਂ ਨਹੀਂ ਚਾਹੀਦੀਆਂ। ਇਸ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਆਧੁਨਿਕ ਸਹੂਲਤਾਂ ਨੇ, ਉਹਦੇ ਨੇੜੇ ਤੱਕ ਤਾਂ ਲੈ ਜਾਓ ਤੁਸੀਂ। ਨਹੀਂ ਬਾਹਲਾ ਵੈਲ ਐਸਟੈਬਲਿਸ਼ਡ ਹੋਣਾ, ਤੁਸੀਂ ਨੇੜੇ ਤੱਕ ਤਾਂ ਲੈ ਜਾਓ। ਤੁਸੀਂ ਥੋੜ੍ਹਾ ਬਹੁਤ ਇੱਕ ਸਤਰ ਹੈ ਜਿਹੜਾ, ਉਹ ਤੋਂ ਇੱਕ ਕਦਮ ਤਾਂ ਉੱਪਰ ਹੋ ਜਾਓ।
ਤੁਸੀਂ ਲਾਇਬ੍ਰੇਰੀ ਦੇ ਵਿੱਚ ਜਿਹੜੀਆਂ ਕਿਤਾਬਾਂ ਨੇ, ਨਵੀਆਂ ਆ ਰਹੀਆਂ ਨੇ, ਉਹ ਤਾਂ ਪ੍ਰੋਵਾਈਡ ਕਰਾ ਦਿਓ। ਤੁਸੀਂ ਉੱਥੇ ਵਾਈਫਾਈ ਦਾ ਜਿਹੜੀ ਸਹੂਲਤ ਹੈ, ਉਹ ਤਾਂ ਠੀਕ ਕਰ ਦਿਓ। ਉੱਥੇ ਬੈਠਣ ਦੀ, ਉਹ ਵੀ ਅਸੀਂ ਲੜ ਕੇ ਕਰਵਾਇਆ। ਤੁਸੀਂ ਦੇਖੋਗੇ ਜੇ ਉੱਪਰਲਾ ਹਾਲ ਹੈ, ਅਸੀਂ ਲੜ ਕੇ ਖਾਲੀ ਕਰਵਾਇਆ, ਉੱਥੇ ਚੇਅਰਾਂ ਮੰਗਵਾਈਆਂ ਨੇ, ਉਹ ਲੜ ਕੇ ਹੋਇਆ। ਜੋ ਨਾ ਹੁੰਦਾ, ਇਹਨਾਂ ਨੇ ਨਵੇਂ ਕੋਰਸ ਲਾਂਚ ਕਰਤੇ। ਕੀ ਨਵੇਂ ਕੋਰਸ ਲਾਂਚ ਕਰਨ ਤੋਂ ਬਾਅਦ ਉੱਥੇ ਵਿਦਿਆਰਥੀ ਆਉਂਦੇ ਨੇ, ਕੀ ਕੋਈ ਉਹਨਾਂ ਦੇ ਲਈ 50% ਜਿਹੜੀ ਐਡਮਿਸ਼ਨਾਂ ਦੇ ਵਿੱਚ ਵਾਧਾ ਹੋਇਆ, ਉਹਨਾਂ ਦੇ ਲਈ ਕੋਈ ਨਵਾਂ ਪ੍ਰਬੰਧ ਉਸਾਰਨ ਦੀ ਕੋਸ਼ਿਸ਼ ਕੀਤੀ ਹੈ? ਸਾਨੂੰ ਲਗਾਤਾਰ ਐਡਮਿਨਿਸਟ੍ਰੇਸ਼ਨ ਇੱਥੇ ਸਮੱਸਿਆ ਆਉਂਦੀਆਂ ਰਹਿੰਦੀਆਂ ਨੇ, ਕਿਸੇ ਦਾ ਰਿਜ਼ਲਟ ਰੁਕ ਗਿਆ, ਕਿਸੇ ਦਾ ਰਿਜ਼ਲਟ ਕਿਤੇ ਖੜ ਗਿਆ, ਤੇ ਉਹ ਮਸਲੇ ਕਿਉਂ ਆਉਂਦੇ ਨੇ? ਕਿਉਂਕਿ ਇੱਥੇ ਜਿਹੜੇ ਪਹਿਲਾਂ ਹੀ ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਹੀ ਬੋਝ ਵਧਾਈ ਜਾਣਾ, ਨਵੇਂ ਲੋਕ ਭਰਤੀ ਨਹੀਂ ਕਰਨੇ। ਇਹ ਯੂਨੀਵਰਸਿਟੀ ਨੂੰ ਬਦਨਾਮ ਤੁਸੀਂ ਕਰ ਰਹੇ ਹੋ, ਅਸੀਂ ਨਹੀਂ ਕਰ ਰਹੇ। ਇਹ ਯੂਨੀਵਰਸਿਟੀ ਨੂੰ ਬਦਨਾਮ ਵੀ ਤਾਂ ਹੀ ਕੀਤਾ ਜਾਂਦਾ ਤਾਂ ਕਿ ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਲੋਕ ਜਾਣ ਤੇ ਇਸ ਯੂਨੀਵਰਸਿਟੀ ਵੱਲ ਨਾ ਆਉਣ। ਇਹ ਧਰਨਾ ਸਾਡੇ ਕਰਕੇ ਨਹੀਂ ਲੱਗਿਆ, ਤੁਹਾਡੇ ਕਰਕੇ ਲੱਗਿਆ। ਸੋ ਇੰਨੀ ਗੱਲ ਦੇ ਨਾਲ ਮੈਂ, ਕਿਉਂਕਿ ਪੰਜਾਬੀ ਯੂਨੀਵਰਸਿਟੀ ਸਾਥੀ ਕਹਿ ਕੇ ਗਏ ਨੇ, ਦੂਜੀ ਯੂਨੀਵਰਸਿਟੀ ਹੈ, ਤਾਂ ਅਸੀਂ ਪੰਜਾਬੀ ਦੇ ਉੱਤੇ ਵੀ ਕੁਝ ਨਾਅਰੇ ਲਾਵਾਂਗੇ। ਪੰਜਾਬ, ਪੰਜਾਬੀ, ਪੰਜਾਬੀਅਤ ਜ਼ਿੰਦਾਬਾਦ!